ਤਾਂ ਸਾਰੇ
ਬਣਾ ਲਈ ਸਬਜ਼ੀ ਸੁਬਜ਼ੀ?
ਦੇਖੋ ਬਈ, ਪ੍ਰਧਾਨ ਆਪਦੇ ਮੰਜਿਆਂ ਨੂੰ ਘਰੇ ਬਈ ਆਪਣੇ ਰੰਗ ਕਰ ਰਿਹਾ। ਦੇਖੋ ਯਾਰ, ਰੰਗ ਕਿਵੇਂ ਲੱਗਿਆ ਦੱਸੋ ਬਈ ਯਾਰ ਮਾੜਾ ਜਿਹਾ ਬੋਲ ਕੇ। ਹਾਲੇ ਤਾਂ ਬਈ ਕਰਨ ਹੀ ਲੱਗੇ ਆ ਯਾਰ। ਆਹ ਮੁੰਡਾ ਬੈਠਾ ਆਪਣਾ, ਉਹ ਜਿਹੜਾ ਰੋਲ ਕਰਦਾ ਹੁੰਦਾ ਆਪਣੇ ਨਾਲ। ਹਾਂ।
ਕਰੀ ਨਹੀਂ। ਬੰਦ ਕਰਾ ਦੇ ਨਾ। ਉਹ ਕਹਿੰਦੇ ਬੰਦ ਕਰਾਉਣਾ ਪੈਂਦਾ ਗਾ।
ਥੱਲੇ ਥੱਲੇ ਦੇਖ ਲੈ ਮਾੜਾ ਜਿਹਾ,
ਨਾ।
ਦੇਖ ਧਿਆਨ ਨਾਲ।
ਨਾ, ਰਹਿਣੀ ਨਹੀਂ। ਆਵਰੇ ਕਰ।
ਆ ਪਾਵੇ ਦੇਖ ਕੇ ਇੱਧਰ ਤੇ ਇੱਧਰ ਅੰਦਰ।
ਹੈਂ?
ਮਾੜਾ ਕਰੇਗੀ ਇੱਧਰ ਆ ਵਿੱਚ ਵਿੱਚ।
ਆ ਯਾਰ।
ਆ ਵਿੱਚ ਵਿੱਚ ਰਹਿ ਗਈ।
ਅੱਛਾ।
ਆਓ ਥੋੜੀ।
ਹਾਂ।
ਕਿੱਥੇ ਰਹਿੰਦਾ ਪੱਕੇ?
ਆਓ ਤੀ।
ਆਓ। ਉਹ ਨਹੀਂ ਲੱਗਦਾ।
ਦੇਖੋ ਬਾਈ, ਪ੍ਰਧਾਨ ਕਿਵੇਂ ਰੰਗ ਕਰ ਰਿਹਾ, ਦੱਸੋ ਕਮੈਂਟ ਕਰਕੇ। ਪ੍ਰਧਾਨ ਸਾਹਿਬ, ਬੋਲਿਓ ਮਾੜਾ ਜਿਹਾ।
ਬਾਈ, ਰੰਗ ਕਰਾਉਣਾ, ਆ ਜਾਓ ਮੰਜੇ ਨੂੰ।
ਬਾਈ ਜਿਹਨੇ ਰੰਗ ਕਰਾਉਣਾ, ਇਹ ਆਪਣੇ ਪ੍ਰਧਾਨ ਸਾਹਿਬ ਨੂੰ ਫੋਨ ਕਰ ਸਕਦੇ ਨੇ। ਬਾਈ ਆ ਬੈਠਾ ਉਹ ਗੋਲੂ ਹੁੰਦਾ ਜਿਹੜਾ ਉਹ ਚ ਆਪਣੇ ਬੁਰੀ ਨਜ਼ਰ ਵਾਲੇ ਚ ਜਿਹੜਾ ਗੋਲੂ ਦਾ ਰੋਲ ਕਰਦਾ ਆ ਮੁੰਡਾ।
ਹਾਂ।
ਦੇਖੋ ਬਾਈ, ਵਧੀਆ ਕਰਦਾ ਇਹ, ਮੈਨੂੰ ਲੱਗਦਾ ਪੇਂਟਰ ਰਿਹਾ ਹੋਇਆ ਪਹਿਲਾਂ ਪ੍ਰਧਾਨ ਆਪਣਾ।
ਸਾਰੇ ਦੀ ਫਿਰ।
ਚੈੱਕ ਕਰਕੇ ਦੱਸੋ ਬਾਈ ਕਿਵੇਂ ਲੱਗ ਰਿਹਾ ਸਾਨੂੰ।
ਹਾਂ, ਕਹਿ ਦੀ ਲਾਲੋ, ਲਾਲੋ ਤੇ ਆਪਣੀ ਮਾਂ ਖਾਸੀ ਬਿਮਾਰ ਆ ਵਿਚਾਰੀ ਦੀ।
ਆਰਸ ਐਵੇਂ ਬੈਠਾ ਬਾਈ, ਕੁਛ ਨਹੀਂ ਕਰਾਉਂਦਾ, ਇਹ ਵਿਹਲਾ ਬੈਠਾ ਗਾ। ਇਹਨੂੰ ਦੱਸਦਾ ਬਸ ਵੀ ਆਹ ਕੰਮ ਕਰਨਾ ਤੈਂ। ਪ੍ਰਧਾਨ ਕੱਲਾ ਲੱਗ ਰਿਹਾ।
ਚੀਜ਼ਾਂ ਚਿੰਬੜੀਆਂ ਹੋਈਆਂ ਨੇ ਇਹਨੂੰ, ਉਹਦਾ ਭਾਈ ਕਹਿੰਦਾ ਲੈ ਕੇ ਨਹੀਂ ਜਾਣੀ। ਉਹ ਚੀਜ਼ਾਂ ਚਿੰਬੜੀਆਂ ਹੋਈਆਂ ਨੇ।
ਬਾਈ ਆ ਮੇਰੀ ਮੰਮੀ ਨੇ ਮੈਂ ਗੱਲ ਕਰ ਰਹੀ ਹੈ, ਕਹਿੰਦੀ ਚੀਜ਼ਾਂ ਚਿੰਬੜ ਗਈਆਂ, ਪਤਾ ਨਹੀਂ ਕੀ ਚੱਕਰ ਆ ਬਾਈ ਯਾਰ। ਇਹ ਵੀ ਕਮੈਂਟ ਕਰਕੇ ਦੱਸਣਾ ਜ਼ਰੂਰ।
ਆਪ ਤਾਂ ਕਹੀਂ ਕੋਈ ਚੀਜ਼ ਚੜ ਕੇ ਪੈਣ ਚ ਕਹਿੰਦੀ ਮੇਰਾ ਬਾਪ ਕਹੀਂ ਸਾਰੀ ਰਾਤ ਡਿਊਟੀ ਜਾਂਦਾ ਉਹਨੂੰ। ਕਹੀਂ ਸਾਨੂੰ ਕਹਿੰਦਾ ਵੀ ਲੈ ਕੇ ਜਾਣੀ, ਕਹਿੰਦੀ ਮੈਂ ਕਿਹਾ ਵੀ
ਆ ਬਾਈ ਆ ਦੇਖੋ। ਪ੍ਰਧਾਨ, ਅੱਜ ਦਾ ਔਖਾ ਉਹ ਫਸ ਗਿਆ ਨਾ ਤੂੰ। ਲੱਖੀ ਨਹੀਂ ਆਇਆ ਅੱਜ, ਮੈਂ ਔਖਾ ਹੀ ਇਕੱਲਾ ਹੀ ਲੱਗ ਰਿਹਾ ਪਿੰਡ ਤੇ। ਹੈਂ?
ਲੱਖੀ ਆਇਆ ਨਹੀਂ ਯਾਰ।
ਹੋਰ ਆ ਜਿਹੜਾ ਬੈਠਾ ਇਹ ਵੀ ਨਹੀਂ ਕੁਛ ਕਰ ਰਿਹਾ। ਕਰੋ ਕੰਮ, ਕੀ ਕਰ ਰਿਹਾ ਤੂੰ?
ਬੁਰਸ਼ ਨਹੀਂ ਹੈਗਾ, ਹੋਰ ਮੈਂ ਕਰਾ ਦੂੰ ਨਹੀਂ।
ਬੁਰਸ਼ ਤਾਂ ਲੈ ਯਾਰ ਬਾਬੇ ਯਾਰ, ਕੰਮ ਤਾਂ ਕਰਨਾ ਪਊ ਯਾਰ ਤੈਨੂੰ।
ਬੁਰਸ਼ ਨਹੀਂ ਹੈਗਾ।
ਹੈਂ?
ਹੋਰ ਆ ਤੇਰਾ ਕੱਲਾ ਲੱਗ ਰਿਹਾ ਯਾਰ।
ਅੱਛਾ।
ਪਹਿਲਾਂ ਵਿਚਾਰਾ ਖੇਤੋਂ ਜਾ ਕੇ ਆਇਆ, ਪਹਿਲਾਂ ਖੇਤ ਕੰਮ ਕਰਕੇ ਆਇਆ ਉਧਰ, ਹੁਣ ਹੋਰੇ ਲੱਗ ਰਿਹਾ ਇਹ।
ਤੈਨੇ ਲਾਤਾ ਬਰੋਟਾ। ਬਰੋਟਾ ਲਾਤਾ ਤੈਨੇ। ਬਰੋਟਾ ਲਾਤਾ ਮਾਤਾ ਨੇ। ਮੈਂ ਤਾਂ ਆਪ ਨੀ ਲਾਇਆ।
80 91 ਨੰਬਰ।
ਉਹ ਤੇ ਰੰਗ ਦਾ ਹੋਇਆ ਲੱਗਦਾ ਇਹ।
ਠੀਕ ਆ।
ਆ ਦੇਖੋ ਜੀ,
ਜਿਹੜਾ ਤੇ ਤੂੰ ਸਰਦਈ ਆ।
ਤਾਂ ਦੋਨਾਂ ਤੋਂ ਬਚਾਓ।
ਮੇਰੀ ਤਾਂ ਗੱਲ ਸੁਣ ਲੈ।
ਕੰਪਲੀਟ ਹੋਈ ਰੰਗ ਦੀ।
ਠੀਕ ਆ।
ਸਰਦਈ ਰੰਗ ਮੰਗਾਇਆ ਸੀ।
ਬਸ ਜਿਹੜਾ ਆ ਗਿਆ ਟੱਪ ਟੱਪ ਪੜਨ।
ਆਇਆ ਕਿਤੇ ਤੇ ਸਰਦਈ ਕਰਤਾ ਦੂਜੇ ਮੰਜੇ ਤੇ।
ਇਹ ਤੇ ਕਿਹੜਾ ਕਰਤਾ?
ਆ ਦੇਖੋ ਜੀ।
ਸਰਦਈ ਕਰਿਆ ਉਧਰਲੇ ਮੰਜੇ ਤੇ ਜਿਹੜਾ ਰਾਣੋ ਭਰ ਰਹੀ ਹੈ।
ਨਹੀਂ, ਪਰ ਦੋ ਕਿਵੇਂ ਬਦਲ ਗਏ? ਰੰਗ ਤਾਂ ਮੈਂ ਇੱਕ ਲੈਂਦਾ।
ਉਹ ਉਹਨਾਂ ਨੇ ਲਿਆਂਦਾ ਤੇ ਉਹਨਾਂ ਤੋਂ ਮੰਗਾਇਆ ਸੀ ਉਹ ਇੱਕ ਡੱਬੀ 100 ਰੁਪਏ ਦੀ।
ਕੋਈ ਗੱਲ ਨਹੀਂ
ਮੈਂ ਇਹਨੂੰ ਕਿਹਾ, ਮੈਂ ਕਿਹਾ ਉਹ ਰੰਗ ਉਹ ਮੰਜੇ ਤੇ ਤਾਂ
ਹਰਜੀਤ,
ਬਾਈ ਕਮੈਂਟ ਕਰਕੇ ਦੱਸੋ ਯਾਰ ਕਿਵੇਂ ਲੱਗ ਰਿਹਾ ਰੰਗ, ਹਾਲੇ ਇੰਨਾ
ਕਰਿਆ, ਇਹ ਰੰਗ ਇਹ ਤੇ ਕਰ ਦਾਂਗੇ।
ਦੋਨਾਂ ਤੋਂ ਬਚਾਓ।
ਹੀ ਕਰਿਆ ਸਰ ਨੇ।
ਮਹਾ
ਉਹ ਪਾਇਆ ਨਹੀਂਗਾ ਤਰਪਿੰਦਾ।
ਕਮੈਂਟ ਕਰਕੇ ਦੱਸੋ
ਉਹ ਮੈਂ ਆਏ ਕਹਿੰਦੀ ਆ, ਮੈਂ
ਆਇਆ।
ਕਿਵੇਂ ਲੱਗ ਰਿਹਾ ਤੁਹਾਨੂੰ।
ਦੋ ਲੀਲਿਆਂ ਤੇ ਕਰ ਦਾਂਗੇ।
ਤਰਪਿੰਦਾ ਪਾਇਆ ਨਹੀਂ।
ਆਇਆ।
ਪੁਲਿਸ ਬੜਾ ਪਤਾ ਨਹੀਂ ਨਾ।
ਹੈਂ?
ਆਈ ਤਾਂ ਡੋਲਦਾ ਛੋਟਾ ਹੋਵੇ।
ਜਾਓ ਨੀ ਵੀ। ਅੱਛਾ।
ਕੀ ਕਹਿ ਰਿਹਾ ਪ੍ਰਧਾਨ?
ਹਾਂ, ਇਹ ਤਾਂ ਗੱਲ ਸਹੀ।
ਕੀ ਕੰਪਲੀਟ ਆ ਪ੍ਰਧਾਨ ਤੇਰੀ?
ਉਹ ਰੰਗ ਕਰ ਰਹੇ ਆ ਮੰਜੇ ਨੂੰ।
ਅੱਛਾ,
ਮਤ ਵਾਲੀ ਕਰਕੇ ਕਰਦੀ ਹੈ ਰੰਗ।
ਆ ਦੀਵਾਲੀ ਆ ਰਹੀ ਆ ਫਿਰ, ਤਿਉਹਾਰ ਆ ਰਹੇ ਨੇ।
ਜੀਤੂ, 5-10 ਮਿੰਟ ਲਾ ਕੇ ਨਾ ਇਹਨੂੰ ਕੰਮ ਬੋਲ ਬੋਲ ਕੇ ਲਿਖਾਉਣਾ ਪੇਪਰ ਦੇ ਵੀ ਰੰਗ ਲਾਈਏ।
ਹਾਂ, ਫਿਰ ਉਹਦੇ ਵਿੱਚ ਹੀ ਕਹਤਾ ਹੈ, ਮੈਂ ਤਾਂ ਉਹਦੇ ਵਿੱਚ ਹੀ ਲਿਖ ਕੇ ਆਊਂ।
ਆ ਦੇਖੋ ਬਾਈ, ਆ ਦੇਖੋ ਬਾਈ, ਗੋਲੂ ਆਪਣਾ ਪੜ੍ਹਾਈ ਵੀ ਕਰਦਾ, ਇਹਨੂੰ ਪੜ੍ਹਾਈ ਦਾ ਵੀ ਕਹਿ ਰਹੇ ਨੇ ਵੀ ਪੜ੍ਹਾਈ ਕਰਨੀ ਆ। ਉਹ ਸਾਡੇ ਨਾਲ ਵੀਡੀਓ 'ਚ ਹੀ ਹੁੰਦਾ, ਇਹ ਪੜ੍ਹਦਾ ਵੀ ਆਉਂ ਜੀ ਇਹ।
ਕੀ ਹੋ ਗਿਆ? ਹਾਂ ਹਾਂ, ਬੋਲ।
ਲਓ ਪ੍ਰਧਾਨ, ਮੈਂ ਕਰਾਂ ਬਾਈ
ਹਾਂ ਹਾਂ।
ਪੜ੍ਹਾਈ।
ਕਰ ਜਾ ਉੱਥੇ ਕਰ ਦੀ।
ਹਾਂ।
ਇੱਕ ਹੋਰ ਤੂੰ ਫੜ ਲਿਆ ਕਿਸੇ ਦੇ ਛੋਟਾ ਪੁਰਸ।
ਬਸ ਛੋਟਾ ਤਾਂ ਨਹੀਂ ਹਜੇ ਪਾਇਆ, ਉਹ ਥੋੜੀਆਂ ਜਿਹੀਆਂ ਰਹਿ ਗਈਆਂ।
ਚੱਲ ਠੀਕ ਆ ਬਾਈ ਯਾਰ, ਤੁਹਾਨੂੰ ਅਗਲੇ ਬਲੌਗ ਦਿਖਾਵਾਂਗੇ ਵੀ ਮੰਜਾ ਕਿਵੇਂ ਲੱਗ ਰਿਹਾ, ਵੀ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ।
ਪਈਆਂ ਕਿਹੜਾ ਹੈਗੀਆਂ ਤੇ ਕੁੱਤਾ ਨਾ ਹੁਸਨ ਦੀ ਭੁੱਲ ਗਈ।
ਉਹਨਾਂ ਤੱਕ ਬਾਏ ਬਾਏ।
ਉਹ ਥੋੜੀਆਂ ਜਿਹੀਆਂ ਅੱਧੀ ਕੁ ਕਿਲੋ।
ਜਿਹੜਾ ਬਾਈ ਯਾਰ ਸਾਨੂੰ ਦੇਖ ਰਹੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, thank ਯੂ, ਬਹੁਤ ਬਹੁਤ ਧੰਨਵਾਦ।
ਉਹ ਤਾਂ ਹੀ ਖਾ ਖੂ ਲਵਾਂਗੇ ਹੁਣ।
ਪ੍ਰਧਾਨ ਤੂੰ ਵੀ ਧੰਨਵਾਦ ਕਰ ਦੇ ਇੱਕ ਵਾਰ।
ਧੰਨਵਾਦ ਬਾਈ ਸਾਰਿਆਂ ਦਾ।
ਤੂੰ ਵੀ ਕਰ ਦੇ ਓਏ,
ਹੈ?
ਤੁਸੀਂ ਵੀ ਕਰ ਦਿਓ ਬੇਟਾ।
ਮੈਨੂੰ ਤੇਰੀ ਆਵਾਜ਼ ਦੀ ਜਮੀ ਸਮਝ ਨਹੀਂ ਆ ਰਹੀ, ਕੀ ਕਹਿ ਰਹੀ ਹੈ।
ਚੱਲ ਠੀਕ ਆ ਬਾਈ, ਧੰਨਵਾਦ।